ਜੀ, ਮੈਂ ਪਹਿਲਾਂ ਤੇ ਤੁਹਾਨੂੰ ਗਣਤੰਤਰ ਦਿਵਸ ਦੀਆਂ ਜਿੱਥੇ ਵਧਾਈਆਂ ਦਿੰਦਾ, ਉੱਥੇ ਮੈਂ ਇੱਕ ਉਸ ਨੌਜਵਾਨ ਨੂੰ ਜਿਹਨੂੰ ਟਰੈਕਟਰ ਤੇ ਦੇਖਿਆ ਸੀ ਫਾਰਮਿੰਗ ਅੰਦੋਲਨ ਦੇ ਵਿੱਚ, ਜਿਹੜਾ ਟਰੈਕਟਰ ਤੋਂ ਗਿਰਿਆ ਸੀਗਾ ਔਰ ਉਹ ਬੱਚਾ ਇਸ ਦੁਨੀਆ 'ਚ ਨਹੀਂ ਹੈ, ਉਹਨੂੰ ਵੀ ਸ਼ਰਧਾਂਜਲੀ ਦਿੰਦਾ।
ਜੀ
ਬਾਕੀ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਜੀ, ਉਹ ਆਪਣੀ ਥਾਂ ਦੇ ਉੱਤੇ ਬਿਲਕੁਲ ਜਾਇਜ਼ ਡਿਮਾਂਡ ਕਰਦੇ ਨੇ ਔਰ ਸਮੇਂ-ਸਮੇਂ ਦੇ ਉੱਤੇ ਵਿਚਾਰ ਵੀ ਕੀਤਾ ਜਾਂਦਾ।
ਜੀ,
ਹਾਂ, ਜਿਸ ਤਰ੍ਹਾਂ ਮੇਰੇ ਵੀਰ ਨੇ ਕਿਹਾ ਜੀ, ਕਿਸਾਨਾਂ ਵਾਸਤੇ ਕੀ ਕੀ ਕੀਤਾ, ਤੁਹਾਨੂੰ ਵੀ ਪਤਾ, ਛੇ ਛੇ ਹਜ਼ਾਰ ਰੁਪਈਆ ਜਾਂ ਜਿਸ ਤਰੀਕੇ ਸੇ ਸਰਕਾਰ ਵੱਖ-ਵੱਖ ਟਾਈਮ ਤੇ, ਫੋਰ ਐਗਜ਼ਾਮਪਲ ਜੇ ਅਸੀਂ ਗੱਲ ਕਰੀਏ ਯੂਰੀਆ ਦੇ ਉੱਤੇ, ਯੂਰੀਆ ਦੀ ਬੋਰੀ ਅਪਰੋਕਸੀਮੇਟਲੀ ਬਾਈ ਸੌ ਰੁਪਈਏ ਦੀ ਪੈਂਦੀ ਹੈ, ਪਰ ਅਸੀਂ ਦੋ ਸੌ ਬਤਾਲੀ ਤੋਂ ਲੈ ਕੇ ਦੋ ਸੌ ਸੱਤਰ ਰੁਪਈਏ ਦੇ ਵਿੱਚ ਉਹ ਅਵੇਲੇਬਲ, ਯਾਨੀ ਕਿ ਤਿੰਨ ਲੱਖ ਅਠਾਹਠ ਹਜ਼ਾਰ ਛੇ ਸੌ ਛਿਹੱਤਰ ਤਿੰਨ ਲੱਖ ਅਠਾਹਠ ਹਜ਼ਾਰ ਛੇ ਸੌ ਛਿਹੱਤਰ ਕਰੋੜ ਦੇ ਲਾਗੇ ਦੀ ਸਬਸਿਡੀ ਦੋ ਹਜ਼ਾਰ ਪੱਚੀ ਤੱਕ ਦੀ ਜਿਹੜੀ ਆ ਉਹ ਹੈਗੀ ਔਰ ਕਿਸਾਨਾਂ ਨੂੰ ਮਿਲਦੀ ਵੀ ਪਈ ਆ। ਬਾਕੀ ਸਮੇਂ-ਸਮੇਂ ਤੇ ਕਿਸਾਨ ਲੀਡਰਾਂ ਨਾਲ ਐਸੀ ਗੱਲ ਗੱਲ ਹੁੰਦੀ ਨਹੀਂ ਆ।
ਹੂੰ
ਪੰਜਾਬ ਦੇ ਵਿੱਚ ਵੀ ਕਿਸਾਨ ਨੇ, ਪੰਜਾਬ ਤੋਂ ਬਾਹਰ ਵੀ ਕਿਸਾਨ ਨੇ, ਔਰ ਤੁਸੀਂ ਦੇਖਿਆ ਹੋਵੇਗਾ ਕਿ ਜਿਸ ਤਰੀਕੇ ਸਿਰ ਦੂਸਰੇ ਸਟੇਟਸ ਦੇ ਵਿੱਚ ਇਲੈਕਸ਼ਨਸ ਹੋਈਆਂ ਵਾ ਔਰ BJP ਨੂੰ ਜਿਸ ਤਰ੍ਹਾਂ ਵੋਟਾਂ ਪਈਆਂ ਨੇ, ਇਹਦਾ ਮਤਲਬ ਇਹ ਤੇ ਹੈ ਨਹੀਂ ਜੀ ਉੱਥੇ ਕਿਸਾਨ ਨਹੀਂ ਹੈਗੇ। ਕਿਸਾਨ ਹਰ ਥਾਂ ਤੇ ਨੇ, ਕਿਤੇ ਨਾ ਕਿਤੇ ਆ ਕੇ ਸਟੇਟ ਗੌਰਮੈਂਟ ਦੇ ਵਿੱਚ। ਮੈਂ ਬੇਨਤੀ ਕਰਦਾ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਨੂੰ ਬਈ ਕੁਝ ਐਸੀਆਂ ਮੰਗਾਂ ਹੁੰਦੀਆਂ ਨੇ ਜੀ ਜਿਹੜੀਆਂ ਕਿ ਮੁੱਖ ਮੰਤਰੀ ਸਾਹਿਬ ਨੇ ਕਿਸਾਨਾਂ ਨਾਲ ਮਿਲ ਕੇ ਉੱਤੇ ਲੈ ਕੇ ਜਾਣੀਆਂ ਹੁੰਦੀਆਂ ਨੇ ਪ੍ਰੋਟੋਕਾਲ ਦੇ ਅਕੋਰਡਿੰਗਲੀ। ਕਿਸਾਨ ਤੇ ਸਾਡੇ ਵਾਸਤੇ ਸਤਿਕਾਰਯੋਗ ਨੇ। ਅਸੀਂ ਤੇ ਉਦੋਂ ਵੀ ਕਿਸਾਨਾਂ ਦੇ ਨਾਲ ਮੀਟਿੰਗਸ ਕੀਤੀਆਂ ਸੀ ਜਦੋਂ ਐਸਕੇਐਮ ਬਣਿਆ ਸੀਗਾ, ਔਰ ਮੋਦੀ ਜੀ ਨੇ ਇੱਕੋ ਗੱਲ ਉਦੋਂ ਕੀ ਕਹੀ ਸੀਗੀ ਕਿ ਅਸੀਂ ਆਪਣੀ ਗੱਲ ਸਮਝਾ ਨਹੀਂ ਪਾਏ। ਉਹਨਾਂ ਨੇ ਪਸ਼ਚਾਤਾਪ ਦੀ ਵੀ ਗੱਲ ਕੀਤੀ ਉਹਦੇ ਵਿੱਚ, ਤੇ ਨਾਲ ਦੀ ਨਾਲ ਹੀ ਉਹਨਾਂ ਨੇ ਜਿਹੜਾ ਜਿਹੜਾ ਸੀਗਾ ਇਰੀ ਮਾਈਕਰੋ ਇਰੀਗੇਸ਼ਨ ਸਿਸਟਮ ਦੇ ਵਿੱਚ ਦਿੱਤੀ ਗਈ ਕਿੰਨੇ ਲੱਖ ਕਰੋੜ ਦੀ ਜਿਹੜੀ ਗ੍ਰਾਂਟ ਸੀ ਉਹਦਾ ਵੀ ਜ਼ਿਕਰ ਕੀਤਾ ਸੀਗਾ।
ਹੂੰ
ਬਹਰਹਾਲ ਕਿਸਾਨਯੋਗ ਨੇ, ਔਰ ਮੈਨੂੰ ਇਹ ਪੂਰੀ ਉਮੀਦ ਆ ਕਿ ਇਸ ਅੰਦੋਲਨ ਤੋਂ ਪਹਿਲਾਂ ਕਿਸਾਨ ਲੀਡਰਾਂ ਨਾਲ ਜ਼ਰੂਰ ਗੱਲਬਾਤ ਹੋਏਗੀ। ਔਰ ਇੱਦਾਂ ਤਾਂ ਹੈ ਨਹੀਂ ਹੈ ਕਿ ਜਿਹੜੇ ਡਿਸਿਪਲਨ ਦੇ ਵਿੱਚ ਕਿਸਾਨ ਰਹਿੰਦੇ ਨੇ ਔਰ ਪੂਰੇ ਡਿਸਿਪਲਨ ਦੇ ਵਿੱਚ ਉਹਨਾਂ ਨੇ ਐਜੀਟੇਸ਼ਨ ਕੀਤੀ, ਉਹਨਾਂ ਦੇ ਉੱਤੇ ਕੁਛ ਇੱਦਾਂ ਦੀ ਜੋ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ Bharatiya Janata Party ਵੱਲੋਂ ਕਦੀ ਨਹੀਂ ਹੋਣਗੀਆਂ। ਔਰ ਮੈਂ ਪੰਜਾਬ ਸਰਕਾਰ ਦੀ ਇੱਥੇ ਜ਼ਰੂਰ ਮੈਂ ਗੱਲ ਕਹਿਣਾ ਕਿ ਅਜੇ ਸਰਕਾਰ ਨਵੀਂ ਨਵੀਂ ਬਣੀ ਸੀ, ਕਿਸਾਨ ਬੜੀ ਉਮੀਦ ਨਾਲ ਉਹਨਾਂ ਕੋਲ ਗਏ ਸੀ, ਲੇਕਿਨ ਉਹਨਾਂ ਨੇ ਲੰਬੀ ਦੇ ਵਿੱਚ ਉਹਨਾਂ ਨੂੰ ਡਾਂਗਾਂ ਭਰਾਈਆਂ ਸੀ। ਠੀਕ ਹੈ ਜੀ, ਕਿਸਾਨ ਹਮੇਸ਼ਾ ਦੇਖੋ ਸੰਘਰਸ਼ ਕਰਨਾ ਰਾਈਟ ਆ, ਸੰਘਰਸ਼ ਕਰਨਾ ਰਾਈਟ ਆ, ਇਹ ਕਿਸਾਨਾਂ ਦਾ ਹੱਕ ਵੀ ਆ।
ਪ੍ਰਿੰਸ ਜੀ, ਮੈਂ ਆਉਣਾ ਤੁਹਾਡੇ ਕੋਲੇ ਜੀ। ਜੀ,
ਮੰਗਾਂ ਮੰਨੀਆਂ ਗਈਆਂ, ਕੋਈ ਅਹਿਸਾਨ ਨਹੀਂ ਕੀਤਾ ਕਿਸਾਨਾਂ ਤੇ। ਮੰਗਾਂ ਨਹੀਂ ਮੰਨੀਆਂ ਗਈਆਂ, ਕਿਸਾਨ ਜੇ ਉਸ ਮੰਗਾਂ ਨੂੰ ਲੈ ਕੇ ਦੁਬਾਰਾ ਸਰਕਾਰ ਨਾਲ ਸੰਪਰਕ ਕਰਦੇ ਨੇ, ਸਵਾਗਤ ਹੈ ਇਹਨਾਂ ਦਾ। ਦੇਖੋ ਜੀ, ਗੱਲ ਇਹ ਹੈਗੀ ਹੈ ਕਿ ਜਦੋਂ ਗੁੱਸਾ ਹੋਵੇ ਤੇ ਫਿਰ ਕੁਛ ਨਜ਼ਰ ਨਹੀਂ ਆਉਂਦਾ।
ਜਦੋਂ ਗੁੱਸਾ ਹੋਵੇ ਨਾ ਔਰ ਇੱਕ ਟਾਰਗੇਟ ਕੀਤਾ ਜਾਵੇ ਕਿ ਅਸੀਂ ਸਿਰਫ ਸੈਂਟਰ ਗਵਰਨਮੈਂਟ ਦੇ ਖਿਲਾਫ ਹੀ ਜਾਣਾ, ਤੇ ਫਿਰ ਇਹਨਾਂ ਵੱਲੋਂ ਕੀਤੀ ਗਈ ਇੱਕ ਇੱਕ ਗੱਲ ਦੇ ਉੱਤੇ ਹਰ ਇੱਕ ਕਿਸਾਨ ਨੇ ਸੋਚਣਾ ਕਿ ਇਹ ਠੀਕ ਕਹਿ ਰਹੇ ਨੇ।
ਹੂੰ
ਇਹ ਕਹਿੰਦੇ ਪਏ ਨੇ ਕਿਸਾਨਾਂ ਦੀ ਆਮਦਨ ਡਬਲ ਕਿੱਦਾਂ ਹੋਏਗੀ, ਉਹਦੇ ਵਾਸਤੇ ਵੱਖ-ਵੱਖ ਸਕੀਮਾਂ ਨੇ, ਉਹਦੇ ਵਾਸਤੇ ਕਈ ਕਲਟੀਵੇਸ਼ਨ ਪ੍ਰੋਸੈਸ ਲਿਆਏ ਜਾਂਦੇ ਨੇ। ਇੱਦਾਂ ਨਹੀਂ ਹੁੰਦਾ ਕਿ ਉਹਨਾਂ ਦੀਆਂ ਜਿਹੜੀਆਂ ਫਸਲਾਂ, ਮੈਂ ਭਾਵੇਂ ਜੋਸ਼ੀ ਮੇਰੇ ਮਗਰ ਲੱਗਦਾ, ਮੈਂ ਵੀ ਕਿਸਾਨ ਆ, ਮੇਰੇ ਭਾਵੇਂ ਪਿੰਡ ਆ ਕੇ ਪੁੱਛ ਲਿਓ, ਕਿਸਾਨਾਂ ਨੇ ਤਿੰਨ ਤਿੰਨ ਚਾਰ ਚਾਰ ਫਸਲਾਂ ਲੈਣੀਆਂ ਹੁੰਦੀਆਂ ਨੇ, ਇਹ ਮਿਹਨਤ ਕਿਸਾਨ ਦੀ ਹੁੰਦੀ। ਹਾਂ, ਉਹਦੇ ਵਾਸਤੇ ਜਿਹੜੀ ਸਰਕਾਰੀ ਸਪੋਰਟ ਹੁੰਦੀ ਹੈ in the form of limits, in the form of subsidies on seeds, in the form of subsidies on urea, ਠੀਕ ਹੈ ਜੀ, ਇਹ ਸਾਰੀਆਂ ਚੀਜ਼ਾਂ। ਔਰ ਸੈਕੰਡ ਥਿੰਗ, ਮੇਰੇ ਕਿਸਾਨ ਵੀਰ, ਠੀਕ ਆ ਤੁਹਾਡਾ ਗੁੱਸਾ ਇਸ ਟਾਈਮ ਹੈਗਾ, ਮੈਂ ਤੁਹਾਡੇ ਅੱਗੇ ਨਹੀਂ ਬੋਲ ਸਕਦਾ, ਲੇਕਿਨ ਇੰਨੇ ਵੀ ਅਸੀਂ ਗੁਨਾਹਗਾਰ ਨਹੀਂ ਹੈਗੇ ਜਿੰਨਾ ਤੁਸੀਂ ਕਹਿ ਰਹੇ ਜੇ। ਮੋਨਿਟਰੀ ਪਾਲਿਸੀਆਂ ਹੁੰਦੀਆਂ ਨੇ ਮੁਲਕ ਨੂੰ ਚਲਾਉਂਦੀਆਂ, ਫਿਸਕਲ ਪਾਲਿਸੀਜ਼ ਹੁੰਦੀਆਂ ਨੇ, ਇੰਪੋਰਟ ਡਿਕਰੀਸ਼ਨ ਔਰ ਐਕਸਪੋਰਟ ਇਨਕਰੀਜ਼, ਇੱਦਾਂ ਦੀਆਂ ਪਾਲਿਸੀਆਂ ਹੁੰਦੀਆਂ ਨੇ ਜਿਹਦੇ ਅਧੀਨ ਸਰਕਾਰਾਂ ਪਾਲਿਸੀਆਂ ਬਣਾਉਂਦੀਆਂ ਨੇ, ਕਿਸਾਨਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਉਂਦੀਆਂ। ਜਿਸ ਮੁਲਕ ਦੇ ਵਿੱਚ ਸੱਤਰ ਪਰਸੈਂਟ ਤੋਂ ਵੱਧ ਕਿਸਾਨੀ ਕਿੱਤਾ ਹੋਵੇ, ਉਹ ਮੁਲਕ ਦੇ ਵਿੱਚ ਜੇ ਸਾਰੇ ਪਾਸੇ BJP ਜਿੱਤਦੀ ਜਾ ਰਹੀ ਆ ਤੇ ਇਹਦਾ ਮਤਲਬ ਇਹ ਤੇ ਹੈ ਨਹੀਂ ਕਿ ਕਿਸਾਨ ਮਾਰੂ ਨੀਤੀਆਂ ਲੈ ਕੇ ਆ ਰਹੀ ਹੈ। ਹਾਂ, ਲੋੜ ਇਹਦੇ ਵਿੱਚ ਇਹ ਆ ਕਿ ਕਿਸਾਨ ਔਰ ਸਰਕਾਰ ਪਲੱਸ ਕਿਸਾਨ ਹੁੰਦੇ ਨੇ, ਉਹਨਾਂ ਦੇ ਨੁਮਾਇੰਦੇ ਹੁੰਦੇ ਨੇ, ਉਹਦੇ ਲੀਡਰ, ਔਰ ਸਰਕਾਰਾਂ ਦੇ ਨੁਮਾਇੰਦੇ, ਉਹਨਾਂ ਦੇ ਲੀਡਰ, ਬਿਊਰੋਕਰੇਟਸ ਪਲੱਸ ਜਿਹੜੇ ਮੁਲਾਜ਼ਮ ਨੇ, ਇਹ ਇੱਕ ਜੁਆਇੰਟ ਵੈਂਚਰ ਹੋਏਗਾ। ਜੁਆਇੰਟ ਚਾਹੀਦਾ ਵੀ ਔਰ ਕਰ ਵੀ ਰਹੇ ਕਈ ਥਾਵਾਂ ਤੇ, ਜਿੱਥੇ ਵੱਖ-ਵੱਖ ਥਾਵਾਂ ਤੇ ਕਿਸਾਨਾਂ ਨੂੰ ਇਹ ਨੌਲੇਜ ਦਿੱਤੀ ਜਾਂਦੀ ਹੈ, ਤੁਸੀਂ ਡੇਅਰੀ ਫਾਰਮਿੰਗ ਕਿੱਦਾਂ ਨਾਲ ਕਰਨੀ ਆ, ਤੁਸੀਂ ਸਬਜ਼ੀਆਂ ਕਿੱਦਾਂ ਲਾਉਣੀਆਂ ਨੇ, ਤੁਸੀਂ ਲੋਕਾਂ ਨੇ ਮੱਛੀ ਪਾਲਣ ਕਿੱਦਾਂ ਕਰਨਾ। ਵੀ ਇੱਕ ਜ਼ਮੀਨ ਦੇ ਵਿੱਚੋਂ ਤੁਸੀਂ ਕੀ ਨੋਟ ਤੇ ਉਗਾ ਨਹੀਂ ਸਕਦੇ, ਉਗਾਉਣੀਆਂ ਤੇ ਫਸਲਾਂ ਹੀ ਨੇ, ਲੇਕਿਨ ਉਹ ਫਸਲਾਂ ਔਰ ਉਹ ਕਲਟੀਵੇਸ਼ਨ ਦਾ ਢੰਗ ਔਰ ਉਹ ਕਿਸ ਤਰੀਕੇ ਸਿਰ ਉਹਨੂੰ ਅਡਾਪਟ ਕਰਨਾ।
ਜੀ।
ਮੰਨ ਲਓ ਇੱਕ ਬੰਦਾ ਵਾ, ਉਸ ਬੰਦੇ ਦੀ ਫਸਲ ਜਿਹੜੀ ਆ ਗੰਨੇ ਦੀ ਲਿਮਟਿਡ ਆ, ਪਤਾ ਜੀ ਕਿੰਨੇ ਲੱਖ ਕਿੰਨੇ ਹਜ਼ਾਰ ਦਾ ਗੰਨਾ ਕਿੱਲੇ ਚੋਂ ਨਿਕਲਦਾ, ਚਾਰ ਸੌ ਕੁਇੰਟਲ ਨਿਕਲਦਾ, ਜਿੰਨਾ ਵੀ ਨਿਕਲਦਾ, ਕਣਕ ਕਿੰਨੇ ਨਿਕਲਦੀ ਆ, ਝੋਨਾ ਕਿੰਨਾ ਨਿਕਲਦਾ, ਉਹ ਫਿਕਸ ਆ। ਦੋ ਚਾਰ ਕੁਇੰਟਲ ਤਾਂ ਤਾਂ ਹੋ ਸਕਦਾ, ਗੰਨਾ ਦਸ ਪੰਦਰਾਂ ਕੁਇੰਟਲ ਤਾਂ ਤਾਂ ਹੋ ਸਕਦਾ। ਇਸ ਤੋਂ ਇਲਾਵਾ ਸਾਨੂੰ ਕਿਹੜਾ ਫਾਰਮਿੰਗ ਸਟਾਈਲ ਅਪਣਾਉਣਾ ਚਾਹੀਦਾ?
ਆਪਾਂ ਆਪਾਂ ਜੋਸ਼ੀ ਸਾਹਿਬ, ਆਪਾਂ ਸਲਾਹ ਵਾਲੇ ਪਾਸੇ ਆਉਂਦੇ ਆ।
ਬਾਰਾਂ ਮਹੀਨੇ ਹੁੰਦੀ ਆ ਫਸਲ। ਨਹੀਂ ਨਹੀਂ, ਮੈਂ ਮੇਰੀ ਮੇਰੀ ਗੱਲ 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 ਨਹੀਂ ਮੈਂ ਨਹੀਂ ਮੈਂ ਗੱਲ ਕਰ ਲੈਂਦਾ ਨਾ, ਕੋਈ ਗੱਲ ਕਰ ਲੈਂਦੋ।
ਜੀ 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 ਜਲਦੀ।
ਸਾਲ ਦੇ ਵਿੱਚ ਬਾਰਾਂ ਮਹੀਨੇ ਨੇ, ਤੁਸੀਂ ਬਾਰਾਂ ਮਹੀਨੇ 'ਚ ਕਿੰਨੀਆਂ ਫਸਲਾਂ ਲੈ ਸਕਦੇ ਜੇ?
ਹੂੰ
ਉਹ ਫਸਲਾਂ ਲੈਣੀਆਂ ਕਿਸਾਨ ਦਾ ਕੰਮ ਆ ਔਰ ਉਹਦੀ ਸਪੋਰਟ ਕਰਨਾ ਸਰਕਾਰ ਦਾ ਕੰਮ ਆ।
ਉਹ ਸਰਕਾਰ ਦਾ ਕੰਮ ਹੈ, ਬਿਲਕੁਲ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਸਰਕਾਰ ਦਾ।
ਜੇ ਤੇ ਸਰਕਾਰ ਉੱਥੋਂ ਭੱਜਦੀ ਆ, ਉਹ ਜੇ ਤੇ ਸਰਕਾਰ ਉੱਥੋਂ ਭੱਜਦੀ ਆ ਤੇ ਤੁਸੀਂ ਸਾਨੂੰ ਦੱਸੋ ਜੀ ਅਸੀਂ ਕਿੱਥੇ ਭੱਜੇ ਆ।
ਜੀ।